ਇੰਡੀਆ ਮੇਰੇ ਦਾਦੇ ਦਾ ਚੇਲਾ ਇੱਕ ਪੱਕਾ ਸਰਦਾਰ ਗਿਆਨ ਸਿੰਘ ਜੀ ਸਾਰੋਂ ਵਾਲੇ, ਉਹ ਵੀਰਾ ਮੈਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਇੰਡੀਆ ਜੇ ਆਪਾਂ ਕਿਸੇ ਦਾ ਕੰਮ ਵੀ ਟਾਈਮ ਤੇ ਨਾ ਕਰ ਸਕੇ ਨਾ ਤਾਂ ਲੱਖ ਦੀ ਲਾਹਨਤ ਹੈ, ਵੀ ਆਪਾਂ ਹੋਰ ਕਰ ਵੀ ਕੀ ਸਕਦੇ ਹਾਂ ਅਗਲੇ ਦਾ, ਆਪਾਂ ਕੰਮ ਹੀ ਕਰ ਸਕਦੇ ਹਾਂ, ਆਪਾਂ ਨੂੰ ਕੰਮ ਆਉਂਦਾ। ਮੈਂ ਬਹੁਤ ਬੰਦੇ ਇਹੋ ਜਿਹੇ ਦੇਖੇ ਇੰਡੀਆ, ਉਹਨਾਂ ਨੂੰ ਨਾ ਸ਼ਾਮ ਨੂੰ ਜਦੋਂ ਪੰਜ ਵਜੇ ਹੁੰਦੇ ਸੀ ਉਹਨਾਂ ਨੂੰ ਬਸ ਹੁਣ ਤਾਂ ਘਰੇ ਜਾਈਏ, ਛੱਡ ਦੋ ਸੰਦ ਸੁੰਦ ਜਿੱਥੇ ਪਏ ਨੇ ਸਿੱਟ ਕੇ ਘਰ ਨੂੰ ਵਗ ਜਾਓ। ਜਿਹੜੀ ਘਰ ਦੀ ਮਾਲਕਣ ਆ ਉਹ ਇਬਰਾਹਿਮ ਦੇ ਪਿੰਡ ਦੀ ਹੈ। ਕਹਿੰਦੀ ਮੈਂ ਤੇਰੇ ਇੰਪਲੋਇਰ ਨੂੰ ਕਹੂੰਗੀ ਵੀ ਹੋਰ ਕਿਸੇ ਨੂੰ ਨਾ ਭੇਜੇ, ਵੀ ਤੈਨੂੰ ਹੀ ਭੇਜੇ। ਸੋ ਇਹ ਹੁੰਦਾ ਜਦੋਂ ਤੁਸੀਂ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਹੋ, ਤੁਹਾਨੂੰ ਇੱਦਾਂ ਲੋਕ ਪਸੰਦ ਕਰਦੇ ਨੇ। ਸੋ ਦੋਸਤੋ ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ parmveer dhiman, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਜਿਵੇਂ ਹੁਣ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਵੀ ਆਪਾਂ ਉਹ ਟੇਬਲ ਕਰ ਗਏ ਸੀਗੇ ਜਿੰਨਾ ਕੁ ਆਪਣੇ ਤੋਂ ਹੋ ਸਕਿਆ ਕੱਲ੍ਹ। ਆਹ ਤਾਂ ਰੈਡੀ ਟੂ ਗੋ ਹੈ ਸਾਰਾ ਕੁਛ, ਇਹਦਾ ਫਾਈਨਲ ਆ, ਬਸ ਮਾੜਾ ਜਿਹਾ ਰੇਮਾਰ ਲਾਉਣ ਵਾਲਾ ਤੇ ਪਟੀਨ ਭਰੀ ਹੋਈ ਸੀ ਕੱਲ੍ਹ ਜਿੱਥੇ ਜਿੱਥੇ ਵੀ ਹੋਲ ਸੀ ਨੀਲਾਂ ਦੇ, ਤੇ ਉਦੋਂ ਬਾਅਦ 'ਚ ਇਹਨੂੰ ਭੇਜਦੇ ਆ, ਨਾਲ ਇਹਦੇ ਉਹ ਫਰੇਮ ਜਾਣਾ ਹੈਗਾ। ਤੇ ਉਸ ਤੋਂ ਬਾਅਦ 'ਚ ਹੁਣ ਆਪਾਂ ਆਹ ਟੇਬਲ ਤੁਸੀਂ ਪਿਛਲੇ ਵਲੌਗ 'ਚ ਦੇਖਿਆ, ਇਹ ਆਲਮੋਸਟ ਪੰਜਾਹ ਪਰਸੈਂਟ ਰੈਡੀ ਹੋ ਗਿਆ, ਤੇ ਇਹਨੂੰ ਆਪਾਂ ਕੰਪਲੀਟ ਕਰਦੇ ਹਾਂ ਹੁਣ। ਸਭ ਤੋਂ ਪਹਿਲਾਂ ਆਪਾਂ ਟੇਬਲ ਦੇ ਡਰਾਰ ਫਰੰਟ ਕੱਢ ਲਈਏ। ਇੰਨੀ ਕੁ ਰੈਡੀ ਕਰਤੀ ਜੀ ਆਪਾਂ ਨੇ ਇੱਕ ਪਾਸਾ, ਤੇ ਇਹਦੇ ਵਿੱਚ ਵੀ ਆਪਾਂ ਪੀਸ ਪਾ ਕੇ ਇਹਨੂੰ ਬਰਾਬਰ ਕਰਾਂਗੇ। ਇੱਧਰ ਜੋ ਦਰਾਜ ਫਰੰਟ ਲੱਗ ਕੇ ਇਹਦੇ ਬਰਾਬਰ ਹੋ ਜਾਊਗਾ। ਇਹ ਵੀ ਇਹਦੇ ਵਾਂਗੂ ਆਪਾਂ ਸੇਮ ਇੱਥੇ ਜਿਵੇਂ ਇੱਕ ਸੂਤ ਦਾ ਗਰੂਫ ਆਊਗਾ, ਇੱਥੇ ਵੀ ਅਸੀਂ ਸਾਰਾ ਗਰੂਫ ਦਿਖਾਵਾਂਗੇ, ਤੇ ਇਹਦੇ ਮੋਲਡਿੰਗ ਲਾਉਣੀ ਹੈ ਇਹਦੇ ਨਾਲ ਦੀ ਗਲਾਈ ਵਾਲੀ। ਹੁਣ ਆਪਾਂ ਜਾ ਰਹੇ ਹਾਂ ਇੱਕ ਹੋਰ ਜੌਬ ਸਾਈਟ ਤੇ। ਇਹ ਵੀ ਖਾਸ ਟਾਈਮ ਦੀ ਫਸੀ ਹੋਈ ਹੈ ਜੌਬ। ਇਹ ਜੌਬ ਮੈਨੇ ਇੱਕ ਬੀਅਰ ਬਾਰ ਬਣਾਇਆ ਸੀ ਜਿਹਦੇ ਵਿੱਚ ਐ ਕ੍ਰੋਸ ਜਿਹੇ ਪਏ ਸੀ ਡੰਡੇ ਵਾਲੇ, ਉਹ ਤੇ ਉਹਦੀ ਇੱਕ ਰੀਲ ਵੀ ਬਣਾਈ ਸੀ, ਰੀਲ ਹੈਗੀ ਆ ਗੱਲ ਕੋਰੀ ਤੇ ਕਰਾਰੀ ਸਦਾ ਕਰਦਾ ਧੀਮਾਨ, ਉਹਨੇ ਸਿੱਖਣਾ ਕੀ ਕੰਮ ਜਿਹਦਾ ਆਸ਼ਕੀ 'ਚ ਧਿਆਨ, ਉਹ ਵਾਲੀ ਰੀਲ ਬਣਾਈ ਹੋਈ ਆ। ਉਹਦੇ ਵਿੱਚ ਜਦੋਂ ਜਿਹੜੀ ਉਹ ਬੋਤਲ ਵਾਲੀ ਬੀਅਰ ਬਾਰ ਜੀ ਪਈ ਆ ਮੇਰੇ ਪਿੱਛੇ, ਉਹ ਇਸ ਜੌਬ ਤੇ ਲੱਗੀ ਹੋਈ ਆ। ਤੇ ਉਸ ਟਾਈਮ ਮੈਂ ਉਹਦੀਆਂ ਰੀਲਾਂ ਵੀ ਬਹੁਤ ਬਣਾਈਆਂ ਸੀ ਵੀ ਚਲੋ ਮੈਂ ਕਿਹਾ ਵੀ ਜਦੋਂ ਫਾਈਨਲ ਹੋ ਗਈ ਆਪਾਂ ਉਹਦੀ ਰੀਲ ਨਾਲ ਐਡ ਕਰਕੇ ਰੀਲ ਪਾਵਾਂਗੇ। ਬਟ ਮੈਨੂੰ ਉਮੀਦ ਨਹੀਂ ਸੀ ਵੀ ਮੈਂ ਜਾਊਂਗਾ ਉਸ ਜੌਬ ਤੇ, ਬਟ ਫਾਈਨਲੀ ਬੰਦੇ ਦੀ ਨੀਤ ਹੋਣੀ ਚਾਹੀਦੀ ਹੈ ਨਾ ਕਿਸੇ ਕੰਮ ਨੂੰ, ਤੇ ਅੱਜ ਆਪਾਂ ਨੂੰ ਜਾਣ ਦਾ ਮੌਕਾ ਮਿਲ ਰਿਹਾ। ਹੁਣ ਉਹ ਕੰਪਲੀਟ ਕਰਨੀ ਆ, ਥੋੜ੍ਹੇ ਮੋਟੇ ਕੰਮ ਆ ਪੱਲੇ ਜਿਹੇ ਰਹਿੰਦੇ ਨੇ ਚਾੜ ਕੇ, ਉਸ ਤੋਂ ਬਾਅਦ ਜੌਬ ਫਾਈਨਲ ਹੋ ਜੂ ਤੇ ਫਿਰ ਜਾ ਕੇ ਤੁਹਾਨੂੰ ਉਹ ਜੌਬ ਦਿਖਾਉਂਦੇ ਆ। ਇਹ ਜਿਹੜੀ ਜੌਬ ਹੈ ਇਹ ਉਹ ਸਕੂਲ ਦੇ ਕੋਲ ਆ ਜਿੱਥੇ ਵੱਡੀ ਵੱਡੀ ਆਪਾਂ ਨੇ ਗਲਾਈਆਂ ਵਾਲਾ ਮੇਨ ਗੇਟ ਜਿਹਾ ਬਣਾਇਆ ਸੀਗਾ, ਤੇ ਜੇ ਤੁਸੀਂ ਮੇਰੇ ਪਹਿਲੇ ਵਲੌਗ ਦੇਖੇ ਹੋਣਗੇ ਤੁਹਾਨੂੰ ਪਤਾ ਹੋਊਗਾ। ਹੁਣ ਇੱਕ ਬੰਦਾ ਗੱਡੀ ਕੱਟ ਰਿਹਾ ਸੀਗਾ ਸਾਡੇ ਮੂਹਰ ਦੀ, ਮਤਲਬ ਅਸੀਂ ਵੀ ਤੇਜ਼ ਆ ਰਹੇ ਸੀ, ਬੰਦਾ ਕੱਟ ਰਿਹਾ ਸਾਡੇ ਮੂਹਰ ਦੀ, ਕ੍ਰਾਸ ਕਰ ਰਿਹਾ ਸੀਗਾ। ਜਦ ਉਹਨੇ ਰੋਕ ਲਈ ਗੱਡੀ ਬੰਦੇ ਨੇ, ਸਾਡੇ ਵਾਲੀ ਗੱਡੀ ਤੇਜ਼ ਆ ਰਹੀ ਸੀ, ਇਧਰੋਂ ਇਬਰਾਹਿਮ ਨੇ ਵੀ ਐਂ ਹੱਥ ਖੜਾ ਕੀਤਾ ਉਹਨੂੰ, ਤੇ ਉਹ ਬੰਦੇ ਨੇ ਵੀ ਗੱਡੀ ਤੇ ਐਂ ਹੱਥ ਖੜਾ ਕੀਤਾ।
ਜੇ ਇਹੀ ਚੀਜ਼ ਇੰਡੀਆ 'ਚ ਹੁੰਦੀ, ਜੇ ਇਬਰਾਹਿਮ ਇੰਡੀਆ 'ਚ ਹੁੰਦਾ, ਇਹਨੇ ਗਾਲਾਂ ਕੱਢਣੀਆਂ ਸੀ ਤੇ ਉਧਰੋਂ ਉਹਨੇ ਗਾਲਾਂ ਕੱਢਣੀਆਂ ਸੀਗੀਆਂ।
What are you telling?
I'm saying that in this country, when somebody does mistake, people do like this. You know, you you did like this, right? He also did, the other guy. But uh, I told in the video, if we were in India, then if you do these things, you will abuse the other guy, the other guy will also abuse you.
Vaffanculo.
Vaffanculo.
Vafan-
Vaffanculo Italy ਦੀ ਭਾਸ਼ਾ ਦੇ ਵਿੱਚ ਇੱਕ ਗਾਲ ਹੈਗੀ। What is the meaning of vaffanculo?
Go away. Go away.
Go away. ਹੁਣ ਪੰਜਾਬੀ ਚ ਹਿਸਾਬ ਲਾ ਲਿਆ ਆਪਾਂ ਪੰਜਾਬੀ ਚ ਕੀ ਕਹਿੰਦੇ ਨੇ ਵੀ ਦਫਾ ਹੋ।
By, by foot, by foot. Like uh, you push the the uh, ball.
Okay, ਮਤਲਬ ਜਿਵੇਂ ਆਪਾਂ ਕਿਸੇ ਫੁੱਟਬਾਲ ਨੂੰ ਕਿੱਕ ਕਰਕੇ ਦੂਰ ਭਜਾਉਂਦੇ ਆ ਉਹਨੂੰ, ਵਾਮਫਾਂਕੂਲੋ ਦਾ ਮਤਲਬ ਇਹ ਹੈ ਵੀ ਦਫਾ ਹੋ ਜਾ ਇੱਥੋਂ ਮੇਰੇ ਕੋਲ, ਇਟਲੀ ਦੇ ਵਿੱਚ।
Daf, daf, daf in daf.
ਹੈਂ, ਦਫਾ ਦਫਾ means We yes, go away, go away.
Go. Daf, daf. In Farsi is daf.
Farsi ਦਫ। When you go, when you need to go, when you need to say somebody go away, what do you say? ਦਫ,
When you push, when you say go away, you say daf show, daf show.
ਦਫ ਸ਼ੋ। ਆਪਣੇ ਦੇਖ ਲਓ ਕਿੰਨੇ ਸ਼ਬਦ ਮਿਲਦੇ ਨੇ।
Go. In Turkey, in Turkey is defol.
ਦਫਲ।
Ol is a verb. Daf is a, a noun. Verb and noun is a sentence, small sentence.
ਇੱਥੇ ਇੱਕ ਹੋਰ ਚੀਜ਼ ਆ, ਜੇ ਮਤਲਬ ਤੁਸੀਂ ਇੰਡੀਕੇਟਰ ਦਿੱਤਾ ਨਾ, ਹੁਣ ਮੰਨ ਲਓ ਜੇ ਆਪਾਂ ਨੇ ਇੱਧਰ ਹੀ ਲਾਈਨ 'ਚ ਜਾਣਾ, ਆਪਾਂ ਨੇ ਇੰਡੀਕੇਟਰ ਦਿੱਤਾ ਵੀ ਮੈਂ ਇੱਧਰ ਹੀ ਲਾਈਨ 'ਚ ਆਉਣਾ, ਪਿਛਲੀ ਗੱਡੀ ਵਾਲਾ ਬੰਦਾ ਆਪਦੀ ਗੱਡੀ ਹੌਲੀ ਕਰ ਲੂਗਾ, ਆਪਾਂ ਨੂੰ ਜਗ੍ਹਾ ਦੇਊਗਾ ਲਾਈਨ ਦੇ ਵਿੱਚ ਆਉਣ ਲਈ। ਇਹੀ ਜੇ ਚੀਜ਼ ਇੰਡੀਆ 'ਚ ਹੋਵੇ, ਇੰਡੀਆ ਦੇ ਵਿੱਚ ਅਗਲਾ ਕਹਿੰਦਾ ਵੀ ਤੂੰ ਮੇਰੀ ਲਾਈਨ 'ਚ ਵੜ ਕਿਵੇਂ ਗਿਆ, ਤੂੰ ਮੂਹਰੇ ਲਾ ਕਿਵੇਂ ਲਈ ਗੱਡੀ। ਸੋ ਬਹੁਤ ਫਰਕ ਹੈ ਇਹਨਾਂ ਚੀਜ਼ਾਂ ਦਾ ਇਹਨਾਂ ਮੁਲਕਾਂ ਦੇ ਵਿੱਚ। ਤਾਂ ਚਲੋ ਹੁਣ ਆਪਾਂ ਜੌਬ ਤੇ ਚੱਲਦੇ ਹਾਂ, ਫਿਰ ਤੁਹਾਨੂੰ ਕਿਚਨ ਦਿਖਾਉਂਦੇ ਹਾਂ, ਉੱਥੇ ਕੰਮ ਕਰਦੇ ਹਾਂ। ਆ ਦੋ ਡੋਰ ਆਪਾਂ ਨੇ ਚਾੜਤੇ ਬਈ, ਇਹ ਜਿਹੜੇ ਆ ਸਾਈਡ ਵਾਲੇ ਡੋਰ ਨੇ, ਇਹਨਾਂ ਤੇ ਸਪੈਸ਼ਲ ਹਿੰਜ ਲੱਗਣਗੇ। ਉਹ ਲੈਣ ਗਿਆ ਇਬਰਾਹਿਮ, ਇੰਨੇ ਆਪਾਂ ਛੋਟੇ ਡੋਰ ਚਾੜਦੇ ਹਾਂ। Thank you.
No problem.
You didn't bring plate? You didn't bring? Okay. ਜਿਹੜੀ ਘਰ ਦੀ ਮਾਲਕਣ ਆ ਉਹ ਇਬਰਾਹਿਮ ਦੇ ਪਿੰਡ ਦੀ ਹੈ, ਪਰ ਇਹ ਈਰਾਨ ਦਾ ਜਿਹੜਾ ਕਲਚਰ ਆ ਆਪਣੇ ਨਾਲ ਥੋੜ੍ਹਾ ਬਹੁਤ ਮਿਲਦਾ ਕਰਦਾ, ਉਹਦੇ ਕਰਕੇ ਹੁਣ ਉਹਨੇ ਸਪੈਸ਼ਲ ਸਾਨੂੰ ਪਹਿਲਾਂ ਬਿਸਕੁਟ ਪਏ ਸੀ ਇੱਥੇ, ਨਮਕੀਨ ਪਏ ਸੀ, ਕਹਿੰਦੀ ਖਾ ਲਓ। ਮੈਂ ਕਿਹਾ ਨਹੀਂ, ਆ ਕੈਂਡੀਆਂ ਪਈਆਂ ਸੀ, ਫਿਰ ਧੱਕੇ ਨਾਲ ਕੈਂਡੀਆਂ ਖਵਾਈਆਂ। ਫਿਰ ਉਹਨਾਂ ਨੇ ਆਹ ਕੇਕ ਦਿੱਤਾ, ਇਹਦੀ ਭੈਣ ਨੇ ਬਣਾਇਆ ਸੀ ਆਂਟੀ ਦੇ। ਸੋ ਆਲਮੋਸਟ ਸਾਰਾ ਕੰਮ ਨਿਬੇੜਤਾ ਆਪਾਂ ਨੇ।
ਹੁਣ ਬਸ ਆਪਾਂ ਨੇ ਸ਼ੈਲਫਾਂ ਕੱਟਣੀਆਂ ਨੇਗੀਆਂ, ਸ਼ੈਲਫਾਂ ਮਿਸਿੰਗ ਸੀਗੀਆਂ ਚਾਰ ਪੰਜ, ਉਹ ਆਪਾਂ ਮਟੀਰੀਅਲ ਲਿਆਇਆ ਸੀ, ਸ਼ੈਲਫਾਂ ਕੱਟ ਕੇ ਸ਼ੈਲਫਾਂ ਪਾਉਣੇ। ਕੰਮ ਆਪਣਾ ਸਾਰਾ ਡਨ ਹੋ ਗਿਆ, ਹੁਣ ਆਪਾਂ ਵੈਨ ਦੇ ਵਿੱਚ ਗਾਰਬੇਜ ਰੱਖ ਰਹੇ ਹਾਂ, ਉਦੋਂ ਬਾਅਦ ਚ ਫਿਰ ਤੁਹਾਡੇ ਨਾਲ ਗੱਲ ਕਰਦਾ। ਸੋ ਕੰਮ ਆਪਾਂ ਵੀ ਉੱਥੇ ਨਿਬੇੜਿਆ ਏ। ਆਂਟੀ ਪੂਰੀ ਖੁਸ਼ ਕਰਤੀ, ਬੇਬੇ ਸੀਗੀ, ਖਾਸੀ ਬਜ਼ੁਰਗ ਸੀਗੀ, ਤੇ ਉਹਨੇ ਆਉਂਦੇ ਹੋਏ ਨੇ ਸੰਤਰਾ ਦਿੱਤਾ ਤੇ ਇੱਕ ਥੋੜਾ ਜਿਹਾ ਉਹਦਾ ਪੀਸ ਲਾਉਣ ਵਾਲਾ ਸੀ ਉੱਪਰ ਮੋਲਡਿੰਗ ਦਾ, ਆਪਾਂ ਉਹ ਪੀਸ ਵੀ ਲਾਤਾ ਉਹਦਾ। ਉਹ ਕਿਚਨ ਦਾ ਕੰਮ ਨਹੀਂ ਸੀ, ਕਿਚਨ ਤੋਂ ਐਕਸਟਰਾ ਕੰਮ ਸੀਗਾ। ਤੇ ਪਹਿਲਾਂ ਬਹੁਤ ਗੁੱਸੇ ਸੀਗੀ ਕਿਉਂਕਿ ਇਹ ਜੌਬ ਬਹੁਤ ਜ਼ਿਆਦਾ ਲੇਟ ਹੋ ਗਈ, ਪਰ ਆਪਾਂ ਉਹਦਾ ਜੋ ਜੋ ਉਹਨੇ ਕੰਮ ਕਿਹਾ ਆਪਾਂ ਹਰ ਕੰਮ ਕਰਤਾ, ਪੂਰੀ ਤਸੱਲੀ ਨਾਲ ਕੰਮ ਕੀਤਾ। ਫਿਰ ਉਦੋਂ ਬਾਅਦ ਉਹ ਪੂਰੀ ਖੁਸ਼ ਹੋ ਗਈ ਲਾਸਟ ਤੇ ਜਦੋਂ ਉਹਨੂੰ ਸਾਰਾ ਕੰਮ ਕੰਪਲੀਟ ਕਰਕੇ ਦਿੱਤਾ। ਕਹਿੰਦੀ ਹੁਣ ਜਦੋਂ ਵੀ ਤੁਸੀਂ ਕੰਮ ਕਰਨ ਆਓਗੇ, ਕਹਿੰਦੀ ਤੂੰ ਜ਼ਰੂਰ ਆਉਣਾ ਨਾਲ, ਕਹਿੰਦੀ ਮੈਂ ਤੇਰੇ ਇੰਪਲੋਇਰ ਨੂੰ ਕਹੂੰਗੀ ਵੀ ਹੋਰ ਕਿਸੇ ਨੂੰ ਨਾ ਭੇਜੇ, ਵੀ ਤੈਨੂੰ ਹੀ ਭੇਜੇ। ਸੋ ਇਹ ਹੁੰਦਾ ਜਦੋਂ ਤੁਸੀਂ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਹੋ, ਤੁਹਾਨੂੰ ਇੱਦਾਂ ਲੋਕ ਪਸੰਦ ਕਰਦੇ ਨੇ। ਇੰਡੀਆ ਮੇਰੇ ਦਾਦੇ ਦਾ ਚੇਲਾ ਇੱਕ ਪੱਕਾ ਸਰਦਾਰ ਗਿਆਨ ਸਿੰਘ ਜੀ ਸਾਰੋਂ ਵਾਲੇ, ਉਹ ਵੀਰਾ ਮੈਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਇੰਡੀਆ ਜੇ ਆਪਾਂ ਕਿਸੇ ਦਾ ਕੰਮ ਵੀ ਟਾਈਮ ਤੇ ਨਾ ਕਰ ਸਕੇ ਨਾ ਤਾਂ ਲੱਖ ਦੀ ਲਾਹਨਤ ਹੈ, ਵੀ ਆਪਾਂ ਹੋਰ ਕਰ ਵੀ ਕੀ ਸਕਦੇ ਹਾਂ ਅਗਲੇ ਦਾ, ਆਪਾਂ ਕੰਮ ਹੀ ਕਰ ਸਕਦੇ ਹਾਂ, ਆਪਾਂ ਨੂੰ ਕੰਮ ਆਉਂਦਾ ਤਾਂ ਆਪਦਾ ਕੰਮ ਹੈ ਜਿਹੜਾ ਵੀ ਉਹ ਪੂਰਾ ਹਮੇਸ਼ਾ ਜ਼ਿੰਮੇਵਾਰੀ ਨਾਲ ਕਰੋ ਤੇ ਟਾਈਮ ਤੇ ਪੂਰਾ ਕਰੋ। ਮੈਂ ਬਹੁਤ ਬੰਦੇ ਇਹੋ ਜਿਹੇ ਦੇਖੇ ਇੰਡੀਆ, ਉਹਨਾਂ ਨੂੰ ਨਾ ਸ਼ਾਮ ਨੂੰ ਜਦੋਂ ਪੰਜ ਵਜੇ ਹੁੰਦੇ ਸੀ ਉਹਨਾਂ ਨੂੰ ਬਸ ਹੁਣ ਤਾਂ ਘਰੇ ਜਾਈਏ, ਛੱਡ ਦੋ ਸੰਦ ਸੁੰਦ ਜਿੱਥੇ ਪਏ ਨੇ ਸਿੱਟ ਕੇ ਘਰ ਨੂੰ ਵਗ ਜਾਓ। ਜਦੋਂ ਕਈ ਵਾਰ ਕਿਸੇ ਦੇ ਕੰਮ ਕਰਦੇ ਹੁੰਦੇ ਸੀ ਉੱਥੇ ਵੀ ਅਗਲਾ ਕਹਿੰਦਾ ਹੁੰਦਾ ਸੀਗਾ ਵੀ ਜੀ ਆਹ ਥੋੜ੍ਹਾ ਜਿਹਾ ਕੰਮ ਰਹਿ ਗਿਆ ਕਰ ਦਿਓ, ਤਾਂ ਮਤਲਬ ਨਾ ਅੱਖ ਜਿਹੀ ਬਚਾਉਂਦੇ ਹੁੰਦੇ ਸੀ ਵੀ ਅਸੀਂ ਨਿਕਲੀਏ ਇੱਥੋਂ ਛੇਤੀ। ਸੋ ਕਦੇ ਵੀ ਇਹ ਨਹੀਂ ਕਰਨਾ ਚਾਹੀਦਾ ਕੰਮ 'ਚ, ਅਗਲਾ ਜੋ ਵੀ ਕੰਮ ਕਹਿੰਦਾ ਕੰਮ ਨਿਬੇੜੋ, ਪੂਰੀ ਜ਼ਿੰਮੇਵਾਰੀ ਨਾਲ ਉਹ ਕੰਮ ਕਰੋ, ਅਗਲੇ ਤਸੱਲੀ ਕਰਾ ਕੇ ਆਓ ਪੂਰਾ। ਸੋ ਕਲਾਇੰਟ ਹੈ ਜਿਹੜਾ ਫਿਰ ਬਹੁਤ ਹੈਪੀ ਹੁੰਦਾ ਤੇ ਤੁਹਾਨੂੰ ਇਹਦੇ ਨਾਲ ਹੀ ਤੁਹਾਨੂੰ ਗਾਹਾਂ ਦੀ ਗਾਹਾਂ ਹੋਰ ਕਲਾਇੰਟ ਮਿਲਦੇ ਨੇ। ਕੰਮ ਜਦੋਂ ਵੀ ਜਿੰਨੇ ਜਿਹੜੇ ਜਿਹੜੇ ਵੀ ਤੁਹਾਨੂੰ ਕੰਮ ਕੋਈ ਵੀ ਬੰਦਾ ਤੁਹਾਡਾ ਇੰਪਲੋਇਰ ਕਹਿੰਦਾ ਉਹ ਕਰੋ, ਉਸ ਤੋਂ ਬਾਅਦ ਚ ਕਲਾਇੰਟ ਨੂੰ ਸਪੈਸ਼ਲ ਪੁੱਛੋ ਵੀ ਹੋਰ ਦੱਸੋ ਜੀ ਹੋਰ ਕੀ ਕੰਮ ਰਹਿੰਦਾ। ਪੂਰਾ ਤਰੀਕੇ ਨਾਲ ਕੰਮ ਕਰਕੇ ਆਓ, ਕਲੀਨਿੰਗ ਕਲੂਨਿੰਗ ਪੂਰੀ ਕਰਕੇ ਆਓ, ਤਾਂ ਕਲਾਇੰਟ ਖੁਸ਼ ਹੈ ਤਾਂ ਤੁਹਾਡਾ ਇੰਪਲੋਇਰ ਖੁਸ਼ ਹੈ, ਕਿਉਂਕਿ ਕਲਾਇੰਟ ਨੇ ਹਨਾ ਉਹਨੂੰ ਫੀਡਬੈਕ ਦੇਣੀ ਹੈ ਵੀ ਹਾਂਜੀ ਤੁਸੀਂ ਵਧੀਆ ਕੰਮ ਕੀਤਾ। ਤਾਂ ਜੇ ਤੁਹਾਡਾ ਇੰਪਲੋਇਰ ਖੁਸ਼ ਹੈ ਤਾਂ ਉਹ ਚੀਜ਼ ਦਾ ਤੁਹਾਨੂੰ ਵੀ ਬਹੁਤ ਬੈਨੀਫਿਟ ਹੈ ਜੇ ਤੁਹਾਡਾ ਇੰਪਲੋਇਰ ਖੁਸ਼ ਹੈ। ਜਦੋਂ ਵੀ ਮੈਂ ਲੇਟ ਹੁੰਦਾ ਨਾ ਕੰਮ ਤੋਂ, ਤਾਂ ਸਾਡੇ ਵਾਲਾ ਗੋਰਾ ਹਮੇਸ਼ਾ ਮੈਨੂੰ ਗੱਡੀ ਵਾਸਤੇ ਪੁੱਛਦਾ ਵੀ ਗੱਡੀ ਲੈ ਜੀ ਵੀ ਲੇਟ ਹੋਏਗਾ, ਕਿਉਂਕਿ ਮੈਨੂੰ ਇੱਥੋਂ ਜਾਣ ਨੂੰ ਦੋ ਘੰਟੇ ਲੱਗਦੇ ਨੇਗੇ ਬਰੈਂਪਟਨ ਜਾਣ ਨੂੰ ਟੋਰਾਂਟੋ ਤੋਂ, ਤੇ ਚਾਰ ਘੰਟੇ ਮੇਰੇ ਡੇਲੀ ਆਉਣ ਜਾਣ 'ਚ ਫੁੱਟਦੇ ਨੇ। ਸੋ ਜਦੋਂ ਤੁਹਾਡਾ ਕੰਮ ਵਧੀਆ ਹੁੰਦਾ ਤਾਂ ਤੁਹਾਡਾ ਇੰਪਲੋਇਰ ਵੀ ਤੁਹਾਡੀ ਕਦਰ ਕਰਦਾ, ਜੇ ਨਹੀਂ ਕਦਰ ਕਰਦਾ it means ਤੁਹਾਨੂੰ ਉਹ ਜਿਹੜੀ ਜਗ੍ਹਾ ਹੈਗੀ ਜਿੱਥੇ ਵੀ ਤੁਸੀਂ ਕੰਮ ਕਰ ਰਹੇ ਹੋ ਉਹ ਛੱਡ ਦੇਣੀ ਚਾਹੀਦੀ ਹੈ। ਸੋ ਅੱਜ ਦੇ ਵਲੌਗ 'ਚ ਇੰਨਾ ਹੀ ਬਈ, I hope ਤੁਹਾਨੂੰ ਵਧੀਆ ਲੱਗਿਆ ਹੋਊਗਾ ਅੱਜ ਦਾ ਵਲੌਗ। ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।